ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਜਨਮ ਦਿਹਾੜੇ ਤੇ ਮਾਛੀਵਾੜਾ ਸਾਹਿਬ ਦੇ ਸ਼ਹਿਰ ਵਾਸੀਆਂ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਵਧਾਈ ਦੇ ਕੇ ਇੱਕ ਨਵਾਂ ਜਿਹੜਾ ਆ ਉਹ ਤੋਹਫਾ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹੋਏ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਦੇ ਵਿੱਚ ਸਿੰਗਲ ਵਿੰਡੋ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਇਸ ਦੇ ਵਿੱਚ ਆਉਣ ਵਾਲੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਹੁਣ ਘੱਟ ਕਰਨਾ ਪਏਗਾ ਅਤੇ ਜੋ ਉਹਨਾਂ ਦੇ ਕੰਮ ਹੋਣਗੇ ਜਾਂ ਉਹਨਾਂ ਦੀਆਂ ਸ਼ਿਕਾਇਤਾਂ ਹੋਣਗੀਆਂ, ਉਹ ਸਮੇਂ ਦੇ ਅੰਦਰ ਰਹਿ ਕੇ ਉਸ ਦਾ ਨਿਪਟਾਰਾ ਕੀਤਾ ਜਾਏਗਾ। ਇਸ ਮੌਕੇ ਤੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਹੈ ਕਿ ਸਿੰਗਲ ਵਿੰਡੋ ਦੇ ਵਿੱਚ ਤਾਇਨਾਤ ਨਗਰ ਕੌਂਸਲ ਕਰਮਚਾਰੀ ਦਫ਼ਤਰ ਦੇ ਵਿੱਚ ਬਹਿ ਕੇ ਕੰਮ ਕਰਵਾਉਣ ਦੇ ਲਈ ਆਉਂਦੇ ਹਰੇਕ ਵਿਅਕਤੀ ਦਾ ਨਾਮ ਅਤੇ ਉਸ ਦੀ ਸਮੱਸਿਆ ਦਾ ਜਾਂ ਉਸ ਨੂੰ ਕੀ ਕੰਮ ਹੈ ਉਸ ਨੂੰ ਦਰਜ ਕੀਤਾ ਜਾਏਗਾ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਵਾਸੀਆਂ ਦੀ ਸਮੱਸਿਆ ਦੇ ਲਈ ਜੋ ਵੀ ਕੰਮ ਹੋਵੇਗਾ, ਸੰਬੰਧਿਤ ਦਫ਼ਤਰ ਦੀ ਜ਼ਿੰਮੇਵਾਰੀ ਹੋਵੇਗੀ ਤੇ ਇਸ ਨੂੰ ਪਾਬੰਦ ਸਮੇਂ ਦੇ ਵਿੱਚ ਇਸ ਦਾ ਨਿਪਟਾਰਾ ਕਰਕੇ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾਇਆ ਜਾਏਗਾ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੇ ਵੀ ਕਰਮਚਾਰੀਆਂ ਨੂੰ ਨਿਰਦੇਸ਼ ਹਨ ਕਿ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਾ ਕੀਤਾ ਜਾਵੇ, ਬਲਕਿ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕੀਤੇ ਜਾਣ। ਤਾਂ ਇਸ ਮੌਕੇ ਤੇ ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਸਿੰਗਲ ਵਿੰਡੋ ਖੁੱਲ੍ਹਣ ਤੇ ਵਧਾਈ ਦਿੱਤੀ, ਉੱਥੇ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਵੀ ਦਿੱਤੀ।
ਵਾਸੀਆਂ ਵਾਸਤੇ ਸਾਡੇ ਨਗਰ ਕੌਂਸਲ ਮਾਛੀਵਾੜਾ ਸਾਹਿਬ ਵਿਖੇ ਸਿੰਗਲ ਵਿੰਡੋ ਜਿਹੜੀ ਖੋਲ੍ਹੀ ਆ, ਉਹ ਇੱਕ ਤੋਹਫਾ ਦਿੱਤਾ ਅੱਜ, ਅਤੇ ਇਹਦੀਆਂ ਵੀ ਮੁਬਾਰਕਾਂ ਦਿੰਦਾ। ਤਾਂ ਉਹ ਆ ਕੇ ਸੰਪਰਕ ਕਰਨ ਅਤੇ ਕੰਮ ਨੂੰ ਅੱਗੇ ਨਾਲੋਂ ਵੀ ਆਸਾਨ ਕੀਤਾ ਜਾਵੇ। ਉਹਦੇ ਉਸ ਸੰਬੰਧ ਵਿੱਚ ਅੱਜ ਅਸੀਂ ਸਿੰਗਲ ਵਿੰਡੋ ਖੋਲ੍ਹੀ ਹੈ।
ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੋਲ੍ਹੀ ਗਈ ਹੈ?
ਫਸਟ ਟਾਈਮ ਹੈ ਜੀ, ਅਤੇ ਲੋਕਾਂ ਦੀਆਂ ਤਕਲੀਫਾਂ ਨੂੰ ਦੂਰ ਕਰਨ ਲਈ ਸਾਡਾ ਇੱਕ ਵੱਡਾ ਉਪਰਾਲਾ ਸਾਰਿਆਂ ਦਾ।
ਫਸਟ ਹੈ। ਹੂੰ।
ਜੋ ਰਿਜ਼ਲਟ ਵਧੀਆ ਆਉਣਗੇ ਤਾਂ ਰਿਜ਼ਲਟ ਨੂੰ ਦੇਖ ਕੇ ਤਾਂ ਕੋਈ ਵਧੀਆ ਚੀਜ਼ ਹੁੰਦੀ ਹੈ ਤਾਂ ਉਹਦੀ ਹਰੇਕ ਰੀਸ ਕਰਦਾ ਨਾ, ਅਤੇ ਅੱਗੇ ਅੱਗੇ ਫਿਰ ਜਿਵੇਂ ਵੀ ਹੈਗਾ
ਜਾਂ ਕਿਵੇਂ ਕਿਵੇਂ? ਹੂੰ। ਇਹਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ, ਕਿਹੜੀ ਕਿਹੜੀ ਸੁਵਿਧਾ ਸਿੰਗਲ ਵਿੰਡੋ 'ਚ ਮਿਲੂ?
ਸਾਰੀਆਂ ਸਹੂਲਤਾਂ, ਖੱਜਲ ਖੁਆਰੀ ਜਿੱਥੇ ਵੀ ਉਹਨਾਂ ਨੂੰ ਲੱਗਦੀ ਹੈ, ਜੋ ਕੁਛ ਵੀ ਲੱਗਦਾ ਹੈ ਨਾ, ਕੰਮ ਸਮੇਂ 'ਤੇ ਨਹੀਂ ਹੁੰਦਾ, ਉਹ ਮਤਲਬ ਹਰ ਇੱਕ ਕੰਮ ਵਾਸਤੇ ਉਹ ਆ ਕੇ ਪਹਿਲਾਂ ਇੱਥੇ ਮਿਲਣਗੇ ਅਤੇ ਸਾਰਾ ਕੰਮ ਸਮੇਂ 'ਚ ਨਿਰਧਾਰਿਤ ਕਰਨ ਵਾਸਤੇ ਅਸੀਂ ਸਾਰੇ ਬੈਠੇ ਹਾਂ।
ਹੂੰ।
ਇੱਕ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਉਪਰਾਲੇ ਕੀਤੇ ਜਾ ਰਹੇ? ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਕਰਨੀ ਪੈਂਦੀ ਹੈ ਜੀ।
ਦੇਖੋ ਜੀ, ਸਾਡੀ ਕਮੇਟੀ ਹੁਣ ਆਈ ਹੈ, ਤੁਸੀਂ ਮੰਨ ਲਓ ਅਸੀਂ ਦੱਸਣ ਨਾਲੋਂ ਤੁਸੀਂ ਮਹਿਸੂਸ ਕਰੋਗੇ ਅਗਲੇ ਦਿਨਾਂ ਦੇ ਵਿੱਚ, ਠੀਕ ਹੈ ਨਾ। ਅੱਜ ਆਪਾਂ ਗੱਲਾਂ ਕਰੀਏ ਕੋਈ ਵੀ ਕਰੀਏ, ਪਰ ਰਿਜ਼ਲਟ ਮਿਲੂਗਾ। ਨਵੀਂ ਕਮੇਟੀ ਬਣੀ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਕਹੋਗੇ ਵੀ NOC ਆ ਜਿਹੜੀ ਪਹਿਲਾਂ ਨਾਲੋਂ ਸੌਖੀ ਮਿਲਣ ਲੱਗੀ ਹੈ।
ਬਹੁਤ ਹੀ ਮੈਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਜੋ ਗੁਰੂ ਮਹਾਰਾਜ ਦਾ ਅੱਜ ਜਨਮ ਦਿਨ ਆ, ਔਰ ਉਸ ਤੋਂ ਮਾਣ ਵਾਲੀ ਇਹ ਗੱਲ ਆ ਕਿ ਜੋ ਇਸ ਸਿੰਗਲ ਵਿੰਡੋ ਦਾ ਉਦਘਾਟਨ ਬਹੁਤ ਹੀ ਵਧੀਆ ਦਿਨ ਹੋਇਆ, ਜਿਹਦਾ ਨਾਮ ਵੀ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ 'ਤੇ ਹੀ ਰੱਖਿਆ। ਇਹ ਪਰਮਾਤਮਾ ਸਮੱਤ ਬਖਸ਼ੇ। ਸੋ ਸਾਰੇ ਸ਼ਹਿਰ ਨਿਵਾਸੀਆਂ ਲਈ, ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦਾ ਦਿਨ ਹੈ।
ਕਿਹੜੇ ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ?
ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਦੇਰ ਤੱਕ ਨਿਗਾਹ ਮਾਰਿਓ, ਅਸੀਂ ਲੈਪਟਾਪ, ਕੰਪਿਊਟਰ, PC ਸਾਰੇ ਲਾਤੇ ਜੀ।
ਹੂੰ
ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਹਦੇ 'ਤੇ ਸ਼ਿਕਾਇਤਕਰਤਾ ਆਪਣਾ ਨਾਮ ਲਿਖੂਗਾ, ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਈ ਆ।
ਹੂੰ
ਜਿਸ ਬੰਦੇ ਨੂੰ ਮਾਰਕ ਹੋਈ ਆ, ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ। ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ।
ਹੂੰ
ਦੇਖੋ, ਆਪਾਂ ਅਕਸਰ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਨੂੰ ਖਤਮ ਕਿਵੇਂ ਕਰਨਾ।
ਜੀ।
ਸੋ ਮੈਂ ਇਹ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ, ਕੋਈ ਡੈਥ ਸਰਟੀਫਿਕੇਟ ਦੇ, ਬਰਥ ਸਰਟੀਫਿਕੇਟ ਦੇ, ਹੋਰ ਛੋਟੇ ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ, ਉਹ ਕੰਮ ਬਿਲਕੁਲ ਖਤਮ ਹੋ ਜਾਊਗਾ ਇਹਦੇ ਨਾਲ।
ਹੂੰ
ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ 'ਚ ਵਧੀਆ ਇੱਕ ਸੁਨੇਹਾ ਜਾਊਗਾ, ਕਿਉਂਕਿ ਮੇਰੇ ਹਿਸਾਬ ਦੇ ਨਾਲ ਤੁਸੀਂ ਸੁਵਿਧਾ ਸੈਂਟਰ ਤਾਂ ਬਹੁਤ ਦੇਖੇ ਹੋਣੇ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ, ਮੈਂ ਬੜੇ ਮਾਣ ਨਾਲ ਕਹਿ ਸਕਦਾ, ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ MLA ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲ੍ਹੀ ਆ।
ਹੂੰ
ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ, ਕਿਸੇ EO ਨੂੰ ਮਿਲਣ ਦੀ ਲੋੜ ਨਹੀਂ, ਸਿੰਗਲ ਵਿੰਡੋ 'ਤੇ ਆਉਣਗੇ।
ਹੂੰ
ਹਾਂ, ਫਿਰ ਕੋਈ ਦਿੱਕਤ ਆਊ, ਅਸੀਂ ਹਾਜ਼ਰ ਹਾਂ। ਸੋ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ। ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਏ ਨੂੰ ਕਹਿ ਦਿੰਦਾ ਸੀ ਜੀ ਪਰਸੋਂ ਨੂੰ ਆ ਜਿਓ, 4 ਦਿਨ ਨੂੰ ਆ ਜਿਓ ਜੀ, ਕੋਈ ਮੁਲਾਜ਼ਮ ਨਹੀਂ ਲੱਭਦਾ, ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਅਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ।
ਹੂੰ ਹੂੰ
ਸੋ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਉਣ ਲਈ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ। ਦੇਖੋ ਜੀ, ਸ਼ੁਰੂਆਤ ਕੀਤੀ ਆ, ਤੁਸੀਂ ਦੇਖ ਰਹੇ ਹੋ ਲੋਕ ਆਪ ਮੁਹਾਰੇ ਵੀਡੀਓਆਂ ਪੋਸਟ ਕਰ ਰਹੇ ਨੇ।
ਹੂੰ
ਅਤੇ ਗੁਰੂ ਦੀ ਨਗਰੀ ਆ ਅਤੇ ਗੁਰੂ ਦੇ ਬੱਚੇ ਆ, ਅਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ। ਕੱਲ੍ਹ ਕਈ NRI ਭਰਾਵਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਹਾਂ।
ਹੂੰ
ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਹੈ, ਸਾਨੂੰ ਬੂਟੇ ਲੈ ਕੇ ਦਿਓ।
ਹੂੰ।
ਨਗਰ ਕੌਂਸਲ ਆਪਣੇ ਤੌਰ 'ਤੇ ਵੀ ਬੂਟੇ ਲੈ ਰਹੀ ਹੈ। ਜਿਹੜੇ NRI ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਰਗ ਬਣਾਵਾਂਗੇ।